ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਾਈ, ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਕਿਵੇਂ ਆ ਜੀ?
ਹੋਰ ਠੀਕ ਹੋ? ਵਧੀਆ ਜੀ।
ਹਾਂ, ਬਹੁਤ ਵਧੀਆ ਬਈ, ਕੰਮ ਬਹੁਤ ਵਧੀਆ ਚੱਲਦਾ।
ਵਧੀਆ ਚੱਲਦਾ ਬਾਈ ਕੰਮ ਕਰ? ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਸੰਗਾਰਾ ਨੌ ਆ, ਛੰਨਾ ਗੁਲਾਬ ਸਿੰਘ ਪਿੰਡ ਹੈ, ਬਰਨਾਲਾ ਜ਼ਿਲ੍ਹਾ, ਤਪਾ ਤਹਿਸੀਲ ਹੈ।
ਠੀਕ ਹੈ ਬਾਈ, ਨੇੜੇ ਪਿੰਡ ਬਾਈ।
ਹਾਂ, ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦੇ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ। ਇਹ
ਬਾਕੀ ਡਾਕਟਰ ਹੁਣੀ ਬੈਠ ਸੂਈ ਆ ਜੇ, ਤੇਰੇ ਸਾਹਮਣੇ ਜੇਰ ਬੱਠਲ ਜੀ ਪਾਈ ਆ ਹਲੇ।
ਹੂੰ ਆ ਪਈ ਹੈ ਬਾਈ, ਜੇਰ ਬੱਠਲ ਦੇ ਵਿੱਚ ਪਈ ਆ, ਜੇਰ ਕੰਪਲੀਟ ਆ।
ਹਾਂ
ਠੀਕ ਆ ਬਾਈ।
ਹਾਂ, ਇਹ ਦੇਖ ਲੈ ਨਾੜੂਆ ਜਮਾ ਕੱਚਾ ਜੇ ਬੰਨ ਤੇਰੇ ਬੈਠੇ ਤੋਂ ਖੜੇ ਤੋਂ ਸਾਹਮਣੇ ਤੇਰੇ ਬੱਠਲ ਜੇਰ ਪਾ ਕੇ ਹਟੇ ਆ।
ਹੂੰ ਬੱਚੇ ਕੀ ਹੈ?
ਬੱਚਾ ਜੀ ਮਗਰ।
ਬੱਚਾ ਬਾਈ, ਠੀਕ।
ਬਾਕੀ ਡਾਕਟਰ ਆਏ ਆ, ਹੁਣ ਇਹ ਦੂਜਾ ਸੂਆ ਵੈੜ, ਥੋੜੀ ਜਿਹੀ ਪਹਿਲੇ ਸੂਏ ਵੱਡੀ ਹੋ ਕੇ ਬਣੀ ਵੀ ਹੈ ਤੇ ਮਨ ਹੋਊ ਵੀ ਸ਼ਾਇਦ ਬਸ ਬਾ ਆਪਾਂ ਮੂੰਹ ਨਹੀਂ ਪੱਟ ਕੇ ਦੇਖਿਆ, ਸੌ ਵਿਸ਼ਵਾ ਦੰਦਾਂ 'ਚ ਹੀ ਹੋਊਗੀ।
ਹੂੰ ਠੀਕ ਆ, ਠੀਕ ਆ,
ਤੇ ਵੈੜ ਦਾ ਮੰਨ ਕੇ ਚੱਲੋ ਬਾਈ ਤੇਈ ਕਿਲੋ ਦਾ ਪਹਿਲਾਂ ਦਾ ਰਿਕਾਰਡ ਹੈ।
ਠੀਕ ਆ।
ਐਤਕੀ ਨਾਮ ਵਾਲਾ ਪੱਚੀ ਕਿਲੋ ਚਵਾਉਣ ਦਾ ਹੱਕ ਆ ਵੈੜ ਦੀ, ਜਿਵੇਂ ਕੁਆਲਿਟੀ ਹੈ ਤੇ ਜਾਤ ਨਸਲ ਬਹੁਤ ਆ, ਥਣ ਤੇ ਥਣ ਵੀ ਬਹੁਤ ਚੰਗਾ, ਨਾੜ ਨੂੜਾਂ ਦੇ ਵਿੱਚ ਬਹੁਤ ਆ।
ਹੂੰ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਹਨਾ।
ਹਾਂ, ਵੱਡੀ ਗੱਲ ਕੀ ਹੈ ਡਾਕਟਰ, ਆਪਣੀ ਵੈੜ ਜਦੋਂ ਮਰਜ਼ੀ ਦੇਖ ਲੈ ਬੰਦਾ, ਆਪਣੀ ਵੈੜ ਠੰਡੀ ਸੀਲ ਹੁੰਦੀ ਹੈ।
ਹੂੰ ਠੰਡੀ ਸੀਲ ਹੁੰਦੀ ਆ।
ਲੈ ਲੈ ਕਹਿਣਾ ਕੁਛ ਨਹੀਂ ਵੈੜ ਨੇ ਜਮੇ।
ਹੂੰ ਬਈ ਢਾਂਚਾ ਬੈੜ ਦਾ ਕਮਾਲ ਆ, ਢਾਂਚਾ ਬਹੁਤ ਵੱਡਾ, ਕੋਈ ਛੋਟੀ ਨਹੀਂ ਹੈਗੀ।
ਹਾਂ, ਮਗਰੋਂ ਦਿਖਾ ਦੇ ਪਿਛਾਂਹ ਤੋਂ ਥਣ ਥੂਣ ਦੇਖੋ।
ਫੁੱਲ ਰਾਜੀ ਆ, ਫੁੱਲ ਘਰ ਦਾ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਬਈ, ਦੁੱਧ ਵਾਲਾ ਭਾਂਡਾ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਕੀ ਹੈ ਨਾ, ਵੈੜ ਦਾ ਊਂ ਵੀ ਕੁਆਲਿਟੀ ਬਹੁਤ ਹੈ।
ਹੂੰ ਨਾੜਾਂ ਨੂੜਾਂ ਦੇਖੋ, ਵੱਡੀ ਨਾੜ ਲੈ ਦੁੱਧ ਵਾਲੀ ਬਈ, ਕਿਆ ਬਾਤ ਆ।
ਹਾਂ,
ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੋ ਬਈ, ਤੋੜ ਕੇ ਦਿਖਾ ਦੋ। ਪਛਾਂ ਤੋਂ ਆਰਡਰ ਦੇਖੋ ਬਈ, ਕੁਆਲਿਟੀ ਬਹੁਤ ਚੰਗੀ ਆ ਬਈ ਆਰਡਰ ਦੀ ਹਨਾ। ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ ਬਈ।
ਵੈੜ ਡਾਕਟਰ ਸਾਦੇ ਚੰਗੀ ਵੈੜ ਹੈ।
ਤੇ ਢਾਂਚਾ ਕਮਾਲ ਦਾ, ਫੁੱਲ ਕੱਦ ਦਾ। ਵੱਡੀ ਗੱਲ ਜੇਰ ਵੀ ਪੈ ਗਈ, ਬੱਚਾ ਬੱਚਾ ਦੇ ਤਾਂ ਸੂਈ ਸਵਾਈ ਆ ਬਈ, ਥਣ ਲੈ ਬੱਚਾ ਹੂੰ
ਬਸ ਜੇ ਡਾਕਟਰ ਪਈ ਬਹੁਤ ਛੇਤੀ ਛੇਤੀ ਹੈ ਇਹਦੀ, ਮੰਨ ਕੇ ਚੱਲੇ ਸਾਢੇ ਛੇ ਵਜੇ ਸੂਈ ਹੋਊ।
ਠੀਕ ਆ।
ਹਾਂ, ਬਾਕੀ ਲੇਵਾ ਦਿਖਾ ਦੇ ਪਿਛਾਂਹ ਪਿਛੂੰ ਤੋਂ ਪੂਰਾ, ਅਜੇ ਤਾਜ਼ੀ ਸੂਈ ਕਰਕੇ ਜਮਾ ਪਲੇਨ ਆ ਤਾਂ ਤੂੰ ਤੋਂ, ਇਹ ਤਾਜ਼ੀ ਸੂਈ ਕਰਕੇ ਲੱਗਦੀ ਆ ਹਲੇ।
ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ।
ਬਾਕੀ ਲੇਵਾ ਡਾਕਟਰ ਦਿਖਾ ਦੇ, ਬਾਕੀ ਖੜਨੀ ਖੁੜਨੀ ਦਿਖਾ ਦੇ ਵੈੜ ਦੀ।
ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਨਸਲ ਨੁਸਲ ਬਹੁਤ ਹੈ ਤੇ ਬਾਕੀ ਥਣ ਲੇਵਾ ਪਿਛਾਂਹ ਤੋਂ ਵੀ ਦਿਖਾ ਦੀ, ਮੂੰਹ ਮੂੰਹ ਮੱਥਾ ਦਿਖਾ ਦੇ ਡਾਕਟਰ।
ਹੂੰ ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਈ।
ਹਾਂ, ਨਸਲ ਬਹੁਤ ਆ ਡਾਕਟਰ,
ਤੋਰਾ ਤਾਰਾ ਦੇਖੋ ਬੈੜ ਦਾ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗਏ। ਆਰਡਰ ਦੀ ਕੁਆਲਿਟੀ ਦੇਖੋ ਲੈ, ਬੜਾ ਸ਼ਾਨਦਾਰ ਆਰਡਰ ਤਿਆਰ ਕਰਿਆ। ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ ਤੇ। ਹੂੰ ਕਿਆ ਬਾਤ ਹੈ ਬਈ।
ਪਿਛਾਂਹ ਤੋਂ ਦਿਖਾ ਦੀ ਡਾਕਟਰ ਲੇਵਾ ਲੈ, ਪੂਰਾ ਖੁੱਲੇ ਭਾਂਡੇ ਦੀ ਹੈ।
ਹੂੰ ਲੈ ਠੰਡ, ਬਾਕੀ ਠੰਡੀ ਸੀਲ ਆ ਹਨਾ, ਕਹਿੰਦੀ ਕੁਛ।
ਹਾਂ, ਬਾਕੀ ਪੂਰਾ ਨੰਗੇ ਲੇਵੇ ਦੀ ਵਹਿੜ ਆ ਡਾਕਟਰ, ਐ ਨਹੀਂ ਵੀ ਕੋਈ ਹੋਆ।
ਹੂੰ ਸਹੀ ਗੱਲ ਆ। ਢਾਂਚਾ ਢਾਂ ਧਾਰਾ ਮਾਰ ਦੋ ਬਈ, ਢਾਂਚਾ ਬਹੁਤ ਚੰਗਾ ਬੈਠਦਾ ਲੈ, ਠੰਡੀ ਸੀਲ ਆ, ਜਿਵੇਂ ਮਰਜੀ ਵਜ੍ਹਾ ਲੈ, ਕੋਈ ਚੱਕਰ ਨਹੀਂ, ਨਿਆਣਾ ਵੀ ਨਹੀਂ ਪਾਇਆ ਬਾਈ ਨੇ।
ਧਾਰਾਂ ਆਪਾਂ ਨੂੰ ਮਾਰ ਕੇ ਦਿਖਾ ਦਿੰਦੇ ਆ। ਲੈ ਲੈ
ਕਿਆ ਬਾਤ ਆ।
ਲੈ ਧਾਰ ਧੂਰ ਦੇਖੋ ਬਈ, ਚਵਾਈ ਚ ਵੀ ਪੂਰੀ ਚੰਗੀ ਹੈ।
ਡਾਕਟਰ ਚੋਣ ਤਾਂ ਬੜਾ ਚੰਗਾ ਬੈਠ ਦਾ, ਐਂ ਜੀ ਕਰਦਾ ਵੀ ਚੋਈ ਜਾ, ਕੋਈ ਭੂਰ ਸਰਲਾਵ ਨਹੀਂ।
ਹੂੰ, ਕਿਆ ਬਾਤ ਹੈ, ਨਿਬੜਦੀ ਹੈ ਚਵਾਈ ਹਨਾ।
ਹਾਂ ਲਓ
ਹੂੰ, ਲੈ ਕਿਆ ਬਾਤ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਭੋਰਾ ਨਹੀਂ ਹਿਲਦੀ ਕਰਮ ਵਾਲੀ।
ਲਓ ਡਾਕਟਰ ਇਹ ਬਹਿ ਬਾਈ ਚੰਗੇ ਪਾ ਦੁੰਨੇ ਪਾਸੇ ਬਹਿ ਕੇ ਚੋਲਾ ਡਾਕਟਰ, ਇੱਕ ਪਾਸੇ ਬਹਿ ਕੇ ਚੋਲੀ, ਹਿੱਲਣਾ ਤਾਂ ਕੰਮ ਹੀ ਨਹੀਂ ਬੈਠਦਾ।
ਹੂੰ, ਹਿੱਲਣ ਵਾਲਾ ਤਾਂ ਕੰਮ ਹੀ ਨਹੀਂ, ਸਹੀ ਗੱਲ ਆ ਬਈ।
ਹਾਂ ਬਾਕੀ ਜਿੱਧਰ ਦੀ ਮਰਜ਼ੀ ਬਹਿ ਜੀ ਡਾਕਟਰ, ਬਾਕੀ ਊਂ ਦੇਖ ਲਾ ਲੈ ਥਾਂ ਲੇਵਾ ਦਿਖਾ ਦੇ, ਪੂਰੀ ਸਾਫ ਸੁਥਰੀ ਹੈ।
ਹੂੰ
ਇਹ ਨਾੜਾ ਇੱਧਰ ਵੀ ਬਹੁਤ ਆ ਲੇਵੇ ਤੇ, ਆ ਦੇਖ ਲੈ ਦੁੱਧ ਦਾ ਨਾੜ ਨੂੜ ਦੇ ਬਹੁਤ ਚੰਗੀ ਆ, ਬਾਕੀ ਲੇਵੇ ਤੇ ਵੀ ਬਰੀਕੀਆਂ ਬਹੁਤ ਹੈ।
ਹੂੰ ਹੂੰ ਨਾਲ ਲੈ, ਸਹੀ ਗੱਲ ਆ ਬਈ, ਕਿਆ ਬਾਤ।
ਹਾਂ ਮਗਰ ਮੂੰਹ ਦਾ ਲੇਵਾ, ਬਾਕੀ ਮੂੰਹ ਮੱਥਾ ਦਿਖਾ ਦੇ ਡਾਕਟਰ, ਜਾਤ ਵਾਲੀ ਬੈੜ ਹੈ।
ਤੇ ਫੇਸ ਬੜਾ ਪਿਆਰਾ ਹੈ ਨਾ।
ਬਾਕੀ ਦੁੱਧ ਪੱਚੀ ਛੱਬੀ ਕਿਲੋ ਕੋ ਬਾਹਲਾ ਨਹੀਂ ਇਹ ਬੈੜ ਨੂੰ।
ਹੂੰ, ਸਹੀ ਗੱਲ ਆ।
ਹਾਂ ਅਜੇ ਮੈਨੂੰ ਸੂਈ ਕਰਕੇ ਲੱਗਦੀ ਹੈ, ਜਦੋਂ ਘੰਟਾ ਦੋ ਘੰਟੇ ਲੰਘ ਗਏ ਉਹ ਕੱਖ ਚੱਕ ਲਈ ਬੈੜ ਨੇ ਨਿਖਰਿਆ ਹੋਣਾ।
ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਫੋਨ ਤੇ ਹੋ ਜੂ?
ਮੁੱਲ ਫੋਨ ਤੇ ਹੋ ਡਾਕਟਰ ਜਾਇਜ਼ ਹੋਣਾ, ਆਪਾਂ ਕੋਈ ਮੁੱਲ ਦਾ ਵਾਅਦਾ ਕਰਦੀ, ਮੁੱਲ ਜਾਇਜ਼ ਹੋਣੇ ਆ, ਆਪਾਂ ਮੁੱਲ ਨਹੀਂ ਵਾਅਦਾ ਕਰਦੇ।
ਬਹੁਤ ਠੀਕ। ਹੂੰ, ਠੀਕ ਆ।
ਵੱਡੀ ਗੱਲ ਕੀ ਅਸੀਂ ਠੰਡੀ ਦੇਖ ਲੈ ਲੈ।
ਸੀਲ ਸੀਲ ਠੰਡੀ ਪੂਰੀ ਆ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਬਾਈ, ਤੇ ਇਸ ਵਾਰ ਵੀ ਬਾਈ ਕਹਿੰਦਾ ਮੁੱਲ ਜਮਾ ਜਾਇਜ਼ ਹੀ।
ਹਾਂ ਆਪਣਾ ਡਾਕਟਰ ਪਹਿਲੇ ਦੂਜੇ ਫੋਨ ਤੇ ਬਹਿਣਾ ਵਿਕ ਜਾਂਦੀਆਂ ਆਪਾਂ ਵੱਡਾ ਇਹਦਾ ਮੰਨ ਕੇ ਚੱਲੋ ਯਾਰ, ਅੱਗੇ ਅੱਗੇ ਨੂੰ ਵੀ ਮੁੱਲ ਜਾਇਜ਼ ਕਰਨਾ ਤਾਂ ਪਹਿਲਾਂ ਜਾਂ ਦੂਜੇ ਫੋਨ ਤੇ ਬਹਿ ਵੇਚਣੀ ਆ, ਆਪਾਂ ਉਹੀ ਗੱਲ ਨਹੀਂ ਕਰਨੀ ਵੀ ਵੱਡਾ ਮੁੱਲ ਹੀ ਕਰਨਾ।
ਬਹੁਤ ਠੀਕ ਆ ਬਾਈ। ਹੂੰ, ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।